Sarbjit sangrurvi ਦੀ ਰਚਨਾ। ਬੇਸ਼ੱਕ ਮਰ ਜਾਏ ਸਰੀਰਕ ਤੌਰ ਤੇ, ਨਾ ਹੋਣ ਦੇਣਾ ਜ਼ਮੀਰ ਦਾ ਨੁਕਸਾਨ। ਜ਼ਮੀਰ ਜਿਨ੍ਹਾਂ ਦੀ ਮਰ ਗਈ, ਨਹੀਂ ਹਨ ਉਹ ਇਨਸਾਨ। ਧਨ ਪਦਾਰਥ ਮੁੱਖ ਰੱਖਿਆ ਕਈਆਂ, ਤਜ ਹਿੱਤ ਪੰਥ ਦੇ ਤਜ ਪੰਥ ਮਹਾਨ। ਨਾਲ ਦੁਸ਼ਮਣਾਂ ਕਰਦੇ ਕਈ ਹੱਥ ਚਾਰ ਰਹੇ, ਰੱਖੀ ਕਾਇਮ ਆਣ ਬਾਣ ਸ਼ਾਨ, ਰੱਖੀ ਕਾਇਮ ਆਣ ਬਾਣ ਸ਼ਾਨ।